ਮਾੜੇ ਅਨਸਰਾਂ ਸੰਬੰਧੀ ਮੁਹਿੰਮ ਚਲਾਈ ਗਈ ਆ। ਗੁਰਦੀਪ ਸਿੰਘ ਅਤੇ ਅਮਰਜੀਤ ਸਿੰਘ ਨੂੰ ਚੋਰੀਸ਼ੁਦਾ ਚਾਰ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ। ਅਫਸਰਾਂ ਦੀ ਹਦਾਇਤ ਮੁਤਾਬਕ ਮਾੜੇ ਅਨਸਰਾਂ ਸੰਬੰਧੀ ਮੁਹਿੰਮ ਚਲਾਈ ਗਈ ਆ, ਜਿਸ ਕਰਕੇ ਅੱਜ ਗੁਰਦੀਪ ਸਿੰਘ ਅਤੇ ਅਮਰਜੀਤ ਸਿੰਘ ਨੂੰ ਚੋਰੀਸ਼ੁਦਾ ਚਾਰ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ।
ਪਹਿਲਾਂ ਵੀ ਇਹਨਾਂ ਦੇ ਖਿਲਾਫ ਕੋਈ ਮਾਮਲਾ?
ਪਹਿਲਾਂ ਗੁਰਦੀਪ ਸਿੰਘ ਉਰਫ ਗੋਲਡੀ ਦੇ ਖਿਲਾਫ ਰਾਜਪੁਰੇ ਚੋਰੀਸ਼ੁਦਾ ਮੋਟਰਸਾਈਕਲ ਦਾ ਪਰਚਾ ਦਰਜ ਹੈ।
ਇਹ ਚੋਰੀ ਕਰਨ ਦੇ ਆਦੀ ਨੇ ਮੋਟਰਸਾਈਕਲ?
ਚੋਰੀ ਕਰਨ ਦੇ ਆਦੀ ਨੇ।
ਤੇ ਹੁਣ ਇਹਨਾਂ ਦਾ ਕੀ ਕੀਤਾ ਜਾਵੇ?
ਇਹਨਾਂ ਦਾ ਜੋ ਜੁਡੀਸ਼ੀਅਲ ਰਿਮਾਂਡ ਲੈ ਕੇ ਨਾਭਾ ਜੇਲ੍ਹ ਭੇਜਿਆ ਗਿਆ। ਮਾੜੇ ਅਨਸਰਾਂ ਸੰਬੰਧੀ ਮੁਹਿੰਮ ਚਲਾਈ ਗਈ ਆ। ਗੁਰਦੀਪ ਸਿੰਘ ਅਤੇ ਅਮਰਜੀਤ ਸਿੰਘ ਨੂੰ ਚੋਰੀਸ਼ੁਦਾ ਚਾਰ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ। ਅਫਸਰਾਂ ਦੀ ਹਦਾਇਤ ਮੁਤਾਬਕ ਮਾੜੇ ਅਨਸਰਾਂ ਸੰਬੰਧੀ ਮੁਹਿੰਮ ਚਲਾਈ ਗਈ ਆ, ਜਿਸ ਕਰਕੇ ਅੱਜ ਗੁਰਦੀਪ ਸਿੰਘ ਅਤੇ ਅਮਰਜੀਤ ਸਿੰਘ ਨੂੰ ਚੋਰੀਸ਼ੁਦਾ ਚਾਰ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ।
ਪਹਿਲਾਂ ਵੀ ਇਹਨਾਂ ਦੇ ਖਿਲਾਫ ਕੋਈ ਮਾਮਲਾ?
ਪਹਿਲਾਂ ਗੁਰਦੀਪ ਸਿੰਘ ਉਰਫ ਗੋਲਡੀ ਦੇ ਖਿਲਾਫ ਰਾਜਪੁਰੇ ਚੋਰੀਸ਼ੁਦਾ ਮੋਟਰਸਾਈਕਲ ਦਾ ਪਰਚਾ ਦਰਜ ਹੈ।
ਇਹ ਚੋਰੀ ਕਰਨ ਦੇ ਆਦੀ ਨੇ ਮੋਟਰਸਾਈਕਲ?
ਚੋਰੀ ਕਰਨ ਦੇ ਆਦੀ ਨੇ।
ਤੇ ਹੁਣ ਇਹਨਾਂ ਦਾ ਕੀ ਕੀਤਾ ਜਾਵੇ?
ਇਹਨਾਂ ਦਾ ਜੋ ਜੁਡੀਸ਼ੀਅਲ ਰਿਮਾਂਡ ਲੈ ਕੇ ਨਾਭਾ ਜੇਲ੍ਹ ਭੇਜਿਆ ਗਿਆ। ਮਾੜੇ ਅਨਸਰਾਂ ਸੰਬੰਧੀ ਮੁਹਿੰਮ ਚਲਾਈ ਗਈ ਆ। ਗੁਰਦੀਪ ਸਿੰਘ ਅਤੇ ਅਮਰਜੀਤ ਸਿੰਘ ਨੂੰ ਚੋਰੀਸ਼ੁਦਾ ਚਾਰ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ। ਅਫਸਰਾਂ ਦੀ ਹਦਾਇਤ ਮੁਤਾਬਕ ਮਾੜੇ ਅਨਸਰਾਂ ਸੰਬੰਧੀ ਮੁਹਿੰਮ ਚਲਾਈ ਗਈ ਆ, ਜਿਸ ਕਰਕੇ ਅੱਜ ਗੁਰਦੀਪ ਸਿੰਘ ਅਤੇ ਅਮਰਜੀਤ ਸਿੰਘ ਨੂੰ ਚੋਰੀਸ਼ੁਦਾ ਚਾਰ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ।
ਪਹਿਲਾਂ ਵੀ ਇਹਨਾਂ ਦੇ ਖਿਲਾਫ ਕੋਈ ਮਾਮਲਾ?
ਪਹਿਲਾਂ ਗੁਰਦੀਪ ਸਿੰਘ ਉਰਫ ਗੋਲਡੀ ਦੇ ਖਿਲਾਫ ਰਾਜਪੁਰੇ ਚੋਰੀਸ਼ੁਦਾ ਮੋਟਰਸਾਈਕਲ ਦਾ ਪਰਚਾ ਦਰਜ ਹੈ।
ਇਹ ਚੋਰੀ ਕਰਨ ਦੇ ਆਦੀ ਨੇ ਮੋਟਰਸਾਈਕਲ?
ਚੋਰੀ ਕਰਨ ਦੇ ਆਦੀ ਨੇ।
ਤੇ ਹੁਣ ਇਹਨਾਂ ਦਾ ਕੀ ਕੀਤਾ ਜਾਵੇ?
ਇਹਨਾਂ ਦਾ ਜੋ ਜੁਡੀਸ਼ੀਅਲ ਰਿਮਾਂਡ ਲੈ ਕੇ ਨਾਭਾ ਜੇਲ੍ਹ ਭੇਜਿਆ ਗਿਆ। ਮਾੜੇ ਅਨਸਰਾਂ ਸੰਬੰਧੀ ਮੁਹਿੰਮ ਚਲਾਈ ਗਈ ਆ। ਗੁਰਦੀਪ ਸਿੰਘ ਅਤੇ ਅਮਰਜੀਤ ਸਿੰਘ ਨੂੰ ਚੋਰੀਸ਼ੁਦਾ ਚਾਰ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ।
ਅਫਸਰਾਂ ਦੀ ਹਦਾਇਤ ਮੁਤਾਬਕ ਮਾੜੇ ਅਨਸਰਾਂ ਸੰਬੰਧੀ ਮੁਹਿੰਮ ਚਲਾਈ ਗਈ ਆ, ਜਿਸ ਕਰਕੇ ਅੱਜ ਗੁਰਦੀਪ ਸਿੰਘ ਅਤੇ ਅਮਰਜੀਤ ਸਿੰਘ ਨੂੰ ਚੋਰੀਸ਼ੁਦਾ ਚਾਰ ਮੋਟਰਸਾਈਕਲਾਂ ਸਮੇਤ ਕਾਬੂ ਕੀਤਾ।
ਪਹਿਲਾਂ ਵੀ ਇਹਨਾਂ ਦੇ ਖਿਲਾਫ ਕੋਈ ਮਾਮਲਾ ਹੈ?
ਪਹਿਲਾਂ ਗੁਰਦੀਪ ਸਿੰਘ ਉਰਫ ਗੋਲਡੀ ਦੇ ਖਿਲਾਫ ਇੱਕ ਰਾਜਪੁਰੇ ਚੋਰੀਸ਼ੁਦਾ ਮੋਟਰਸਾਈਕਲ ਦਾ ਪਰਚਾ ਦਰਜ ਹੈ।
ਇਹ ਚੋਰੀ ਕਰਨ ਦੇ ਆਦੀ ਨੇ ਮੋਟਰਸਾਈਕਲ?
ਚੋਰੀ ਕਰਨ ਦੇ ਆਦੀ ਨੇ।
ਤੇ ਹੁਣ ਇਹਨਾਂ ਦਾ ਕੀ ਕੀਤਾ ਕਾਰਵਾਈ?
ਇਹਨਾਂ ਦਾ ਜੋ ਜੁਡੀਸ਼ੀਅਲ ਰਿਮਾਂਡ ਲੈ ਕੇ ਨਾਭਾ ਜੇਲ੍ਹ ਭੇਜਿਆ ਗਿਆ।